ਕੀ ਤੂੰ ਰਹਿ ਗਿਆ?
ਚੱਲੇ ਆ ਚਲੀਏ। ਇੱਕ ਮਿੰਟ ਹੋ ਗਈ, ਹੋ ਗਈ। ਭਾਈ, ਇੱਧਰ ਦੇਖੋ।
ਦਿਲ ਦਾ ਵੀ ਰਾਜਾ ਏ, ਓ ਨਾਮ ਦਾ ਰਾਜਾ ਨੀ, ਦਿਲ ਦਾ ਵੀ ਰਾਜਾ ਏ, ਦਿਲ ਦਾ ਲੜ ਕੇ ਖੜ ਜਾਂਦਾ ਏ ਐਸਾ ਏ ਉਹ ਸੂਰਾ, ਪੱਥਰ ਤੇ ਲੀਕ ਜਿਹਾ ਕੋਕਾ ਨਾ।
ਤੋਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਨੂੰ ਤੋੜ ਦਿੱਤਾ ਜਾਏਗਾ, ਸਾਡੇ ਦੇਸ਼ ਦੇ ਸੰਵਿਧਾਨ ਨੂੰ ਤੋੜ ਦਿੱਤਾ ਜਾਏਗਾ। ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਉਸ ਕਾਨੂੰਨ ਨੂੰ, ਜਿਹਦੇ ਕਰਕੇ ਇਸ ਦੇਸ਼ ਦੇ ਅੰਦਰ ਲੋਕਤੰਤਰ ਬਹਾਲ ਹੈ, ਜਿਹਦੇ ਕਰਕੇ ਇਸ ਦੇਸ਼ ਦੇ ਅੰਦਰ ਵੋਟ ਰਾਜ ਹੈ। ਅਗਰ ਵੋਟ ਰਾਜ ਨਾ ਹੁੰਦਾ, ਲੋਕਤੰਤਰ ਨਾ ਹੁੰਦਾ, ਤਾਂ ਸ਼ਾਇਦ ਤੁਹਾਡੇ ਕੋਲੇ ਕਿਸੇ ਨੇ ਵੋਟ ਮੰਗਣ ਨਹੀਂ ਆਉਣਾ ਸੀ। ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਪ੍ਰਕਾਰ ਦਾ ਰਵੱਈਆ, ਇੰਜ ਲੱਗਦਾ ਕਿ ਅੱਜ ਤੋਂ ਬਾਅਦ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣ ਗਿਆ, ਫਿਰ ਇਸ ਤੋਂ ਬਾਅਦ ਕਦੇ ਹਿੰਦੁਸਤਾਨ ਦੇ ਵਿੱਚ ਚੁਣਾਵ ਨਹੀਂ ਹੋਣਗੇ, ਇੱਕ ਸ਼ਾਸਨਕਾਲ ਬਣ ਜਾਏਗਾ। ਸਰਕਾਰ ਹੋਇਆ ਕਰਦੀ ਸੀ। ਅੱਜ ਤੋਂ ਠੀਕ ਦਸ ਵਰ੍ਹੇ ਪਹਿਲਾਂ ਗੈਸ ਦੇ ਸਿਲੰਡਰ ਦਾ ਭਾਅ ਸਾਢੇ ਤਿੰਨ ਸੌ ਰੁਪਇਆ ਹੋਇਆ ਕਰਦਾ ਸੀ ਔਰ ਅੱਜ ਸਾਢੇ ਗਿਆਰਾਂ ਸੌ ਰੁਪਏ ਦਾ ਗੈਸ ਦਾ ਸਿਲੰਡਰ ਮਿਲਦਾ ਹੈ। ਕਾਂਗਰਸ ਪਾਰਟੀ ਦਾ ਰਾਜ ਸੀਗਾ, ਜਿਹੜਾ ਪੈਟਰੋਲ ਸੀਗਾ ਇਹ ਉਨਾਹਠ ਰੁਪਏ ਮਿਲਿਆ ਕਰਦਾ ਸੀ ਤੇਲ ਲੀਟਰ ਔਰ ਅੱਜ ਸੌ ਰੁਪਏ ਲੀਟਰ ਤੇਲ ਮਿਲਦਾ ਹੈ। ਕਾਂਗਰਸ ਪਾਰਟੀ ਦਾ ਰਾਜ ਸੀਗਾ, ਆ ਜਿਹੜਾ ਸਰੀਆ ਹੈ ਇਹ ਬੱਤੀ ਸੌ ਰੁਪਏ ਕੁਇੰਟਲ ਅੱਜ ਤੋਂ ਦਸ ਸਾਲ ਪਹਿਲਾਂ ਮਿਲਦਾ ਸੀਗਾ, ਅੱਜ ਪੈਂਹਠ ਸੌ ਰੁਪਏ ਪ੍ਰਤੀ ਕੁਇੰਟਲ ਮਿਲਦਾ ਹੈ। ਯਾਨੀ ਕਿ ਮਹਿੰਗਾਈ ਨੇ ਮੇਰੇ ਲੋਕਾਂ ਦਾ ਲੱਕ ਤੋੜਤਾ ਹੈ। ਆ ਸਿਉਣੇ ਦੀ ਗੱਲ ਕਰੀਏ, ਇਹ ਸਤਾਈ ਹਜ਼ਾਰ ਰੁਪਏ ਤੋਲਾ ਸੋਨਾ ਮਿਲਿਆ ਕਰਦਾ ਸੀਗਾ, ਅੱਜ ਬਹੱਤਰ ਹਜ਼ਾਰ ਰੁਪਏ ਤੋਲਾ ਸੋਨਾ ਮਿਲਦਾ ਹੈ। ਆਪਣਾ ਮੰਗਲ ਸੂਤਰ ਕੁਰਬਾਨ ਕੀਤਾ ਹੈ। ਰਾਜੀਵ ਗਾਂਧੀ ਨੇ ਇਸ ਦੇਸ਼ ਦੇ ਲਈ ਆਪਦੇ ਸਰੀਰ ਦੇ ਟੁਕੜੇ ਟੁਕੜੇ ਕਰਾਏ ਹੈ। ਮੇਰੀ ਦਾਦੀ ਨੇ ਇਸ ਦੇਸ਼ ਦੇ ਲਈ ਜਾਨ ਦੀ ਕੁਰਬਾਨੀ ਕੀਤੀ ਹੈ। ਇਹ ਕਹਿਣਾ ਸੀ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਦਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ ਇਸ ਤਰ੍ਹਾਂ ਦਾ ਬਿਆਨ ਦੇਣਾ, ਔਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਉਕਸਾਉਣਾ ਚਾਹੁੰਦੇ ਨੇ, ਧਰਮ ਦੇ ਨਾਂ ਤੇ ਵੰਡੀਆਂ ਪਾਉਣਾ ਚਾਹੁੰਦੇ ਨੇ। ਮੈਂ ਇਹਨਾਂ ਬਾਰੇ ਇੱਕ ਸ਼ੇਰ ਲਿਖਿਆ ਲਿਖਿਆ ਚੜ੍ਹਦੇ ਸੂਰਜ ਢਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ। ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਾ ਗਲਦੀ, ਲੋਕੀ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ ਸੱਤ ਵਿੱਚ ਪਹੁੰਚਿਆ, ਜਿੱਥੇ ਰਵਿੰਦਰ ਖਿੰਡਾ ਜੀ ਅ, ਵੱਲੋਂ ਅੱਜ ਰਾਜਾ ਵੜਿੰਗ ਨੂੰ ਬੁਲਾਇਆ ਗਿਆ ਸੀ ਤੇ ਬਹੁਤ ਵੱਡਾ ਜਿਹੜਾ ਭਰਵਾਂ ਹੰਗਾਰਾ ਵਾਰਡ ਦੇ ਵਿੱਚੋਂ ਮਿਲਿਆ, ਹਲਕਾ ਪੂਰਬੀ ਚ ਮਿਲਿਆ। ਗੱਲਬਾਤ ਕਰਦੇ ਹਾਂ ਮੋਨੂ ਖਿੰਡਾ ਜੀ ਨਾਲ, ਜੋ ਪਿਛਲੇ ਪੰਜ ਸਾਲ ਤੋਂ ਸੇਵਾ ਨਿਭਾ ਰਹੇ ਇਸ ਵਾਰਡ 'ਚ ਤੇ ਆਉਣ ਵਾਲੇ ਅਗਲੇ ਸਮੇਂ 'ਚ ਵੀ ਨਿਭਾਉਣਗੇ ਸੇਵਾ। ਹਾਂਜੀ ਮੋਨੂ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਦੇ ਉੱਤੇ ਜਿਹੜੇ ਰਾਜਾ ਵੜਿੰਗ ਜੀ ਇੱਥੇ ਪਹੁੰਚੇ ਨੇ ਔਰ ਸੰਜੇ ਤਲਵਾਰ ਜੀ?
ਸਤਿ ਸ਼੍ਰੀ ਅਕਾਲ ਵਿਜੇ, ਪਹਿਲਾਂ ਤੁਹਾਡਾ ਤੁਹਾਡੇ ਮੈਂ ਕੈਮਰਾਮੈਨ ਦਾ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਰਾਜਾ ਵੜਿੰਗ ਜੀ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਔਰ ਮੈਂ ਬਲੋਕ ਪ੍ਰਧਾਨ ਹੋਣ ਦੇ ਨਾਤੇ ਔਰ ਮੇਰੇ ਵਾਈਫ ਕੌਂਸਲਰ ਰਵਿੰਦਰ ਕੌਰ ਖਿੰਡਾ, ਅਸੀਂ ਔਰ ਸਾਰੀ ਸਾਰੀ ਟੀਮ ਲਗਾਤਾਰ ਅਸੀਂ ਪੰਜ ਸਾਲ ਤੋਂ ਲਾ ਕੇ ਸੇਵਾ ਕੀਤੀ। ਹੁਣ ਵੀ ਭਾਵੇਂ ਅੱਜ ਕੌਂਸਲਰ ਨਹੀਂ, ਫਿਰ ਵੀ ਅਸੀਂ ਆਪਣੇ ਪਰਿਵਾਰ ਦੀ ਸੇਵਾ ਕਰਦੇ ਹਾਂ। ਤੁਸੀਂ ਦੇਖ ਲਿਆ ਕਿ ਐਡਾ ਭਰਵਾਂ ਹੁੰਗਾਰਾ ਮਿਲਿਆ। ਸਾਰੇ ਪਰਿਵਾਰ ਸਾਡੇ, ਜੋ ਸਾਡੇ ਬਜ਼ੁਰਗ, ਸਾਡੀ ਮਾਤਾਵਾਂ, ਸਾਡੇ ਵੀਰ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ। ਅੱਜ ਨਹੀਂ, ਹਮੇਸ਼ਾ ਹੀ ਜਦੋਂ ਮੈਂ ਆਵਾਜ਼ ਮਾਰਦਾ, ਹਮੇਸ਼ਾ ਮੇਰੇ ਨਾਲ ਖੜ੍ਹਦੇ ਨੇ। ਕਿਉਂ ਖੜ੍ਹਦੇ ਨੇ? ਮੈਂ ਗੱਲ ਹਮੇਸ਼ਾ ਕਹਿੰਦਾ ਕਿ ਡਿਵੈਲਪਮੈਂਟ ਦੀ ਗੱਲ ਨਹੀਂ, ਡਿਵੈਲਪਮੈਂਟ ਤਾਂ ਹਰੇਕ ਲੀਡਰ ਦੀ ਜ਼ਿੰਮੇਵਾਰੀ ਹੁੰਦੀ ਆ, ਜੋ ਕੋਈ ਭਾਵੇਂ ਕੌਂਸਲਰ ਬਣ ਜੇ, ਭਾਵੇਂ ਐਮ ਐਮ ਐਲ ਏ ਬਣ ਜੇ, ਭਾਵੇਂ ਉਹ ਐਮ ਪੀ ਬਣ ਜੇ, ਪਰ ਜੋ ਆਪਣੇ ਪਰਿਵਾਰਾਂ ਨਾਲ ਖੜ੍ਹ ਜਾਣਾ, ਮਾੜੇ ਟਾਈਮ 'ਤੇ, ਦੁੱਖ ਦੇ ਟਾਈਮ 'ਤੇ ਉਹਨਾਂ ਨਾਲ ਖੜ੍ਹ ਜਾਣਾ, ਉਹਨਾਂ ਨਾਲ ਚੱਲਣ ਦੀ ਗੱਲ ਸੁਣ ਲੈਣੀ, ਸਾਰਿਆਂ ਨਾਲੋਂ ਵੱਡਾ ਇਹ ਇੱਕ ਸੇਵਾ ਵਾ। ਔਰ ਜੇ ਮੈਂ ਇਹ ਸੇਵਾ ਕੀਤੀ ਆ ਤਾਂ ਅੱਜ ਸਾਰੇ ਪਰਿਵਾਰ ਮੇਰੇ ਨਾਲ ਜੁੜੇ ਨੇ, ਭਾਵੇਂ ਆਮ ਆਦਮੀ ਪਾਰਟੀ ਸਰਕਾਰ ਆ, ਪਰ ਮੇਰੇ ਸੱਤ ਨੰਬਰ ਵਾਰਡ ਦੇ ਜਿੰਨੇ ਮੇਰੇ ਪਰਿਵਾਰ ਆ, ਹਮੇਸ਼ਾ ਮੈਨੂੰ ਆਸ਼ੀਰਵਾਦ ਦਿੰਦੇ ਨੇ ਅਤੇ ਮੈਨੂੰ ਆਸ ਆ ਕਿ ਹਮੇਸ਼ਾ ਆਸ਼ੀਰਵਾਦ ਦਿੰਦੇ ਰਹਿਣਗੇ।
ਗੱਲ ਕਰੀਏ ਜੇ ਜਿਹੜੀਆਂ ਦੂਜੀਆਂ ਪਾਰਟੀਆਂ ਵਾ, ਉਹ ਰਾਜਾ ਵੜਿੰਗ ਜੀ ਬਾਰੇ ਕਹੀ ਜਾਂਦੇ ਵੀ ਬਾਹਰੋਂ ਲਿਆ ਕੇ ਕੈਂਡੀਡੇਟ ਖੜ੍ਹਾ ਕਰਤਾ, ਪਹਿਲੇ ਕਹਿੰਦੇ ਸੀ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਦਾ, ਕਿਵੇਂ ਦੇਖਦੇ ਹੋ?
ਰਾਜਾ ਵੜਿੰਗ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਮੈਂ ਬਲੋਕ ਪ੍ਰਧਾਨ ਹਾਂ। ਇਹ ਜਿਹੜਾ ਮੇਰਾ ਘਰ ਹੈ, ਰਾਜਾ ਵੜਿੰਗ ਜੀ ਦਾ ਘਰ ਆ। ਸਾਡੇ ਮੇਰੇ ਵਾਰਡ ਨੰਬਰ ਸੱਤ ਵਿੱਚ ਜਿੰਨੇ ਮੇਰੇ ਵਰਕਰ ਨੇ, ਭਾਵੇਂ ਕਾਂਗਰਸ ਪਾਰਟੀ ਦੇ, ਭਾਵੇਂ ਨੁਮਾਇੰਦੇ ਨੇ, ਇਹ ਸਾਰੇ ਜਿਹੜੇ ਉਹਨਾਂ ਦੇ ਘਰ ਆ, ਰਾਜਾ ਵੜਿੰਗ ਜੀ ਦੇ ਘਰ ਨੇ। ਜੋ ਵਿਰੋਧੀ ਪਾਰਟੀਆਂ, ਉਹਨਾਂ ਦਾ ਕੰਮ ਰੌਲਾ ਪਾਉਣਾ, ਇਸ ਟਾਈਮ ਹਿੱਲ ਚੁੱਕੀਆਂ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਆ, ਜੋ ਕਿ ਲੁਧਿਆਣੇ 'ਚ ਪੂਰਾ ਕਾਂਗਰਸ ਪਾਰਟੀ ਦਾ ਗੜ੍ਹ ਆ, ਔਰ ਰਾਜਾ ਵੜਿੰਗ ਜੀ ਤਾਂ ਇੱਕ ਪੂਰੇ ਪੰਜਾਬ ਦੀ ਸੇਵਾ ਕਰਦੇ ਆ ਰਹੇ ਨੇ, ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਲੁਧਿਆਣਾ ਤਾਂ ਉਹਨਾਂ ਲਈ ਬਹੁਤ ਛੋਟਾ ਵਾ, ਫਿਰ ਵੀ ਸਾਡਾ ਲੁਧਿਆਣਾ ਪੰਜਾਬ ਦਾ ਦਿਲ ਆ। ਉਸ ਅਸੀਂ ਸਾਨੂੰ ਬੜੀ ਖੁਸ਼ੀ ਆ, ਅਸੀਂ ਆਪਣੇ ਹਾਈ ਕਮਾਂਡ ਰਾਹੁਲ ਗਾਂਧੀ ਜੀ ਦਾ, ਆਪਣੇ ਖੜਗੇ ਸਾਹਿਬ ਦਾ, ਸੋਨੀਆ ਗਾਂਧੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਰਾਜੇ ਵਰਗਾ ਉਮੀਦਵਾਰ ਦਿੱਤਾ। ਉਹ ਸਾਡੀ ਕ- ਪਿਛਲੇ ਦੋ ਸਾਲ ਤੋਂ ਲਗਾਤਾਰ ਰਾਜਾ ਜੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਹਰੇਕ ਇਹਨਾਂ ਨੇ ਜ਼ਿਲ੍ਹੇ ਪਹੁੰਚ ਕੇ, ਪੰਜਾਬ ਦੇ ਕੋਨੇ-ਕੋਨੇ ਪਹੁੰਚ ਕੇ ਕਾਂਗਰਸ ਪਾਰਟੀ ਮਜ਼ਬੂਤ ਕੀਤਾ। ਸਾਡੇ ਲਈ ਬੜੀ ਖੁਸ਼ਕਿਸਮਤੀ ਹੈ ਕਿ ਸਾਨੂੰ ਜ਼ਮੀਨ ਨਾਲ ਜੁੜੇ ਲੀਡਰ ਮਿਲਿਆ ਔਰ ਇਹ ਐਮਪੀ ਦਾ ਬਣ ਚੁੱਕੇ ਨੇ, ਪਰ ਸਾਨੂੰ ਪਤਾ ਕਿ ਸਾਡੀ ਆਉਣ ਵਾਲੇ ਦਿਨਾਂ 'ਚ ਸਾਡੀ ਕਾਂਗਰਸ ਪਾਰਟੀ ਬਹੁਤ ਮਜ਼ਬੂਤ ਹੋਵੇਗੀ।
ਪਰ ਜਿੱਥੇ ਅੱਜ ਅ, ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਲੋਕ ਸਭਾ ਦੇ ਵਿੱਚ ਜਿਹੜੇ ਆਪਣੇ ਰਾਜਾ ਵੜਿੰਗ ਜੀ ਇਲੈਕਸ਼ਨ ਲੜ ਰਹੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਵੱਡਾ ਸਮਰਥਨ ਜਿਹੜਾ ਵਾ ਅ, ਜਿਹੜਾ ਬੈਂਸ ਪਰਿਵਾਰ ਵੱਲੋਂ ਮਿਲਿਆ ਵਾ, ਕਿਵੇਂ ਉਹਨੂੰ ਦੇਖਦੇ ਜਿਹੜਾ ਬੈਂਸ ਪਰਿਵਾਰ ਜਿਹੜਾ ਕਾਂਗਰਸ ਵਿੱਚ ਜੁਆਇਨ ਹੋਇਆ?
ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੇ ਬ੍ਰਦਰ ਨੇ, ਬੈਂਸ ਬ੍ਰਦਰ ਸਾਡੇ, ਚਲੋ ਵਧੀਆ, ਉਹ ਵੀ ਸਾਡੇ ਵਾਂਗੂ ਜ਼ਮੀਨ ਨਾਲ ਜੁੜੇ ਨੇ, ਲੋਕਾਂ ਦੀ ਸੇਵਾ ਕਰਦੇ ਨੇ। ਦੋ ਵਾਰ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਵੀ, ਕੌਂਸਲਰ ਵੀ ਰਹੇ ਨੇ। ਔਰ ਚਲੋ ਉਹ ਵੀ ਚਾਹੁ- ਉਹਨਾਂ ਨੂੰ ਵੀ ਉਹ ਵੀ ਚਾਹੁੰਦੇ ਸੀਗੇ ਅਸੀਂ ਵੀ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੀਏ। ਚਲੋ ਉਹਨਾਂ ਨੇ ਬਹੁਤ ਵਧੀਆ ਡਿਸੀਜਨ ਲਿਆ ਕਿ ਸਾਡੀ ਕਾਂਗਰਸ ਪਾਰਟੀ ਦੇ ਪਰਿਵਾਰ ਦੇ ਮੈਂਬਰ ਬਣੇ। ਬੜੀ ਖੁਸ਼ੀ ਆ ਕਿ ਸਾਨੂੰ ਚੰਗੇ ਸਾਨੂੰ ਵੀਰ ਮਿਲੇ, ਚੰਗੇ ਭਰਾ ਮਿਲੇ, ਚੰਗੀ ਟੀਮ ਮਿਲੀ ਆ। ਸਾਡੇ ਜਸਵਿੰਦਰ ਸਿੰਘ ਖਾਲਸਾ ਜੀ ਜੋ ਉਹਨਾਂ ਨਾਲ ਚੱਲਦੇ ਨੇ, ਸਾਡੇ ਇਲਾਕੇ ਸਾਡੇ ਅੰਕਲ ਜੀ ਹਮੇਸ਼ਾ ਆਸ਼ੀਰਵਾਦ ਦਿੰਦੇ ਰਹੇ ਆ। ਹੁਣ ਸਾਡਾ ਗੂੜ੍ਹਾ ਰਿਸ਼ਤਾ ਇੰਨਾ ਗੂੜ੍ਹਾ ਹੋ ਗਿਆ ਕਿ ਅਸੀਂ ਇੱਕ ਪਰਿਵਾਰ ਦੇ ਮੈਂਬਰ ਆ। ਉਹ ਸਾਨੂੰ ਪਤਾ ਕਿ ਅਸੀਂ ਆਉਣ ਵਾਲੇ ਟਾਈਮ 'ਚ ਸਾਰਾ ਪਰਿਵਾਰ ਰਲ ਕੇ ਇੰਨੀ ਸੇਵਾ ਲੁਧਿਆਣਾ ਸ਼ਹਿਰ ਦੀ ਕਰਾਂਗੇ, ਜਿਹੜੀਆਂ ਆਮ ਪਾਰਟੀਆਂ, ਜਿਹੜੀਆਂ ਆਮ ਆਦਮੀ ਪਾਰਟੀ ਆ, ਬੀਜੇਪੀ ਪਾਰਟੀ ਆ ਜਾਂ ਅਕਾਲੀ ਦਲ ਪਾਰਟੀ ਆ, ਉਹਦਾ ਸਫਾਇਆ ਕਰਾਂਗੇ। ਸਫਾਇਆ ਮਤਲਬ ਕਿ ਪਰਿਵਾਰਾਂ ਨੂੰ ਜੋੜਾਂਗੇ ਕਿ ਉਹ ਝੂਠ ਬੋਲਦੀਆਂ ਨੇ, ਅਸੀਂ ਝੂਠ ਨਹੀਂ ਬੋਲਦੇ, ਅਸੀਂ ਸੇਵਾ ਕਰਨ 'ਚ ਵਿਸ਼ਵਾਸ ਰੱਖਦੇ ਹਾਂ। ਸੇਵਾ ਕਰਾਂਗੇ, ਜੋ ਸੇਵਾ ਕਰਾਂਗੇ ਤੇ ਆਪਣੇ ਆਪ ਲੋਕ ਸਾਡੇ ਨਾਲ ਜੁੜਨਗੇ ਤੇ ਉਹਨਾਂ ਨੇ ਆਪਣੇ ਆਪ ਘਰ ਬੈਠ ਜਾਣਾ ਦੂਜੇ ਪਾਰਟੀ ਨੂੰ।
ਤੇ ਜਿਹੜੀਆਂ ਦੂਜੀਆਂ ਪਾਰਟੀਆਂ ਕਿਤੇ ਨਾ ਕਿਤੇ ਬੈਂਸ ਪਰਿਵਾਰ ਤੇ ਤੇ ਬੈਂਸ ਤੇ ਤੇ ਤਿੱਖੇ ਨਿਸ਼ਾਨੇ ਕੱਸ ਰਹੀਆਂ ਅੱਜ ਦੇ ਟਾਈਮ 'ਤੇ, ਕਹਿ ਰਹੀਆਂ ਰਾਹੁਲ ਜੀ ਨੇ ਤੇ ਅ, ਸੰਜੇ ਜੀ ਨੇ ਜਾਂ ਆਪਣੇ ਰਾਜਾ ਵੜਿੰਗ ਸਾਹਿਬ, ਇਹਨਾਂ ਨੇ ਉਹਨਾਂ ਨੂੰ ਪਾਰਟੀ 'ਚ ਲਿਆ ਕੇ ਚੰਗਾ ਨਹੀਂ ਕੀਤਾ।
ਵਿਜੇ ਜੀ, ਮੈਂ ਗੱਲ ਜਾਂਦਾ, ਜਦੋਂ ਬੰਦਾ ਰਾਜਨੀਤੀ 'ਚ ਪੈ ਜਾਂਦਾ, ਉੱਥੇ ਹਮੇਸ਼ਾ ਕਲੇਮ ਲੱਗਦੇ ਆ। ਉਹ ਜਿੰਨਾ ਮਰਜ਼ੀ ਚੰਗਾ ਵਧੀਆ ਕਰਮ ਕਰ ਲਵੇ, ਜੇ ਦੋ ਬੰਦੇ ਪ੍ਰਸ਼ੰਸਾ ਕਰਦੇ ਤਾਂ ਦਸ ਬੰਦੇ ਉਹਦੀ ਵਿਰੋਧ ਕਰਦੇ ਆ। ਪਰ ਮੈਂ ਇੱਕ ਗੱਲ ਜਾਣਦਾ ਕਿ ਇਨਸਾਨ ਆਪਣਾ ਕਰਮ ਕਰੀ ਜਾਵੇ ਤੇ ਜਿਹੜੇ ਚੰਗੇ ਲੋਕ ਉਹਨਾਂ ਨਾਲ ਜੁੜਦੇ ਨੇ, ਜਿਹੜੇ ਮਾੜੇ ਲੋਕ ਉਹ ਤੋਂ ਦੂਰ ਭੱਜਦੇ ਨੇ। ਜੇ ਮਾੜਾ ਇਨਸਾਨ ਆ, ਉਹਨਾਂ ਮਾੜੇ ਇਨਸਾਨ ਜੁੜਦੇ, ਉਹਨੂੰ ਚੰਗੇ ਲੋਕ ਦੂਰੋਂ ਭੱਜਦੇ। ਇਸ ਕਰਕੇ ਬੈਂਸ ਭਰਾ ਬਹੁਤ ਵਧੀਆ ਬ- ਕੰਮ ਕਰਦੇ ਇਲਾਕੇ ਦਾ, ਉਹਨਾਂ ਨੇ ਆਤਮ ਨਗਰ ਔਰ ਸੋਚ ਬਹੁਤ ਵਧੀਆ ਕੰਮ ਕੀਤਾ ਔਰ ਲੋਕੀ ਨੇ ਪ੍ਰਸ਼ੰਸਾ ਵੀ ਕਰਦੇ ਆ। ਜੇ ਇੱਕ ਦੋ ਲੋਕ ਖਿਲਾਫ ਉਹਨਾਂ ਦੇ ਬੋਲਦੇ ਵੀ ਨੇ, ਉਹਨਾਂ ਦੀ ਬੜੀ ਕੀ ਮਜਬੂਰੀ ਮੈਂ ਨਹੀਂ ਜਾਣਦਾ, ਪਰ ਜੇ ਅੱਜ ਉਹਨਾਂ ਲੋਕ ਖੜੇ ਨੇ, ਠੀਕ ਆ, ਮੰਨਦਾ ਪਿੱਛੇ ਇੱਕ ਲੋਕਾਂ ਦਾ ਬਦਲਾਅ ਦੀ ਹਨੇਰੀ ਸੀ, ਬਦਲਾਅ ਦੀ ਹਨੇਰੀ ਕਰਕੇ ਸਾਰੇ ਮੇਰੇ ਅਸੀਂ ਕਾਂਗਰਸ ਪਾਰਟੀ ਵੀ ਹਾਰ ਗਈ, ਸਾਡੇ ਬੈਂਸ ਭਰਾ ਵੀ ਹਾਰ ਗਏ। ਪਰ ਅੱਜ ਦੇ ਟਾਈਮ ਵਿੱਚ ਆਮ ਆਦਮੀ ਦਾ ਕੋਈ ਨਾ ਜ਼ਮੀਨ ਆ, ਨਾ ਉਹਨਾਂ ਦੀ ਜਗ੍ਹਾ ਵਾ, ਨਾ ਉਹਨਾਂ ਕੋਲ ਵਰਕਰ ਆ, ਸਿਰਫ ਜੀ ਉਹਨਾਂ ਕੋਲ ਲੀਡਰ ਹੀ ਆ ਔਰ ਆਪਣੇ ਲੀਡਰ ਸਿਰ ਇਲੈਕਸ਼ਨ ਲੜ ਰਹੀ ਆ। ਲੜਾਈ ਹਮੇਸ਼ਾ ਵਰਕਰ ਸਿਰ ਲੜੀ ਜਾਂਦੀ ਆ। ਜਿਸ ਪਾਰਟੀ ਕੋਲ ਵਰਕਰ ਆ, ਉਹ ਪਾਰਟੀ ਮਜ਼ਬੂਤ ਆ। ਸਾਡੀ ਕਾਂਗਰਸ ਪਾਰਟੀ ਕੋਲ ਬਹੁਤ ਵਰਕਰ ਨੇ ਔਰ ਇੱਕ ਜੋਸ਼ ਵਰਕਰਾਂ 'ਚ ਆ ਚੁੱਕਾ ਕਿ ਰਾਜਾ ਵੜਿੰਗ ਜੀ ਸਾਡੀ ਨੁਮਾਇੰਦਗੀ ਕਰਨ ਆਏ ਨੇ। ਇਸ ਕਰਕੇ ਕਾ- ਰਾਜਾ ਵੜਿੰਗ ਲੋਕਾਂ ਦਾ ਮਨ ਬਣ ਚੁੱਕਿਆ ਕਿ ਰਾਜਾ ਵੜਿੰਗ ਜੀ ਸਾਨੂੰ ਮਿਲਦੇ ਨੇ, ਸਾਡਾ ਫੋਨ ਚੱਕਣਗੇ, ਸਾਡੇ ਨਾਲ ਆਪਣੇ ਦਿਲ ਦੀ ਗੱਲ ਕਰਨਗੇ, ਕਿਉਂਕਿ ਇੱਕ ਇਨਸਾਨ ਆ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਮਿਲ ਜਾਂਦੀ ਆ। ਪਰ ਅਸੀਂ ਰਾਜਾ ਵੜਿੰਗ ਦੀ ਬਾਹਾਂ ਵਾਂ, ਸਾਡੇ ਕੋਲ ਜ਼ਿੰਮੇਵਾਰੀ ਬਲੋਕ ਪ੍ਰਧਾਨ ਆ, ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ ਨੇ, ਸਾਡੀ ਕਮੇਟੀ ਆ, ਸਾਡੇ ਭਾਰਤ ਭੂਸ਼ਣ ਮੇਰੇ ਨਾਲ ਵਾਈਸ ਬਲੋਕ ਦੇ ਪ੍ਰਧਾਨ ਨੇ, ਸਾਡੀ ਸਾਰੀ ਟੀਮ ਖੜੀ ਆ। ਅਸੀਂ ਮਤਲਬ ਕਿ ਅਸੀਂ ਰਾਜਾ ਵੜਿੰਗ ਦੀ ਬਾਂਹ ਬਣ ਕੇ ਕਾਂਗਰਸ ਪਾਰਟੀ ਲਈ ਕੰਮ ਕਰਾਂਗੇ, ਕਿਉਂਕਿ ਜੇ ਕਾਂਗਰਸ ਪਾਰਟੀ ਸਾਡੇ ਸਾਰੇ ਪਰਿਵਾਰਾਂ ਦੀ ਆ, ਇੱਕ ਰਾਜਾ ਵੜਿੰਗ ਜੀ ਚਲੋ ਸਾਡੀ ਅਗਵਾਈ ਕਰਦੇ ਨੇ। ਅਸੀਂ ਓਪੋਜੀਸ਼ਨ ਜੋ ਮਰਜ਼ੀ ਗੱਲ ਵੇ ਕਿ ਰਾਜਾ ਵੜਿੰਗ ਕੀ ਕੀ ਕਰੂਗਾ, ਅਸੀਂ ਓਪੋਜੀਸ਼ਨ ਕਰਦੇ ਕਿ ਸਾਡੇ ਅਸੀਂ ਰਾਜਾ ਵੜਿੰਗ ਦੀ ਬਾਹਾਂ ਵਾਂ, ਅਸੀਂ ਸਾਰੇ ਆਪਣੇ ਇਲਾਕੇ ਦਾ ਸੁਧਾਰ ਵੀ ਕਰਾਂਗੇ ਔਰ ਇਲਾਕੇ ਦੀ ਸੇਵਾ ਵੀ ਕਰਾਂਗੇ।
ਪਿਛਲੇ ਦਿਨੀ ਤੁਸੀਂ ਅੰਮ੍ਰਿਤਾ ਵੜਿੰਗ ਜੀ ਨੂੰ ਆਪਣੇ ਵਾਰਡ 'ਚ ਬੁਲਾਇਆ, ਜਿਹੜਾ ਕਾਫੀ ਉੱਥੇ ਅ, ਦੇਖਣ ਨੂੰ ਲੇਡੀਜ਼ ਮਹਿਲਾਵਾਂ ਵੀ ਪਹੁੰਚੀਆਂ ਸੀ। ਅ, ਕਿਵੇਂ ਦਾ ਰਿਸਪੌਂਸ ਰਿਹਾ ਉਹਨਾਂ ਦੇ ਆਉਣ ਦੇ?
ਅੰਮ੍ਰਿਤਾ ਵੜਿੰਗ ਜੀ, ਸਾਡੇ ਰਾਜਾ ਵੜਿੰਗ ਜੀ ਦੇ ਬੇਟੀ ਏਕਮ ਜੀ ਮੇਰੇ ਵਾਰਡ 'ਚ ਕਾਫੀ ਮੀਟਿੰਗ ਕਰ ਚੁੱਕੇ ਨੇ ਔਰ ਸਾਡੇ ਪਰਿਵਾਰਾਂ 'ਚ ਜੋਸ਼ ਆ ਉਹਨਾਂ ਨੂੰ ਸੁਣਨ ਦਾ, ਕਿਉਂਕਿ ਜੋ ਇਨਸਾਨ ਸੱਚ ਬੋਲਦਾ, ਆਪਣੇ ਪਰਿਵਾਰ ਬਾਰੇ ਦੱਸਦਾ, ਆਪਣੀ ਪਾਰਟੀ ਬਾਰੇ ਦੱਸਦਾ। ਰਾਜਾ ਵੜਿੰਗ ਜੀ ਤਿੰਨ ਵਾਰ ਲਗਾਤਾਰ ਗਿੱਦੜਬਾਹੇ ਤੋਂ ਐਮ ਐਲ ਏ ਨੇ। ਇੰਨੀ ਹਨੇਰੀ ਚੱਲੀ, ਇੰਨਾ ਤੂਫਾਨ ਆਇਆ ਕਿ ਸਾਡੀ ਸਾਰੀ ਸੀਟਾਂ ਹਾਰ ਗਈਆਂ, ਪਰ ਰਾਜਾ ਵੜਿੰਗ ਜੀ ਜਿੱਤੇ। ਕਿਉਂ ਜਿੱਤੇ? ਕੋਈ ਜ਼ਮੀਨ ਨਾਲ ਜੁੜੇ ਨੇ। ਅੱਜ ਵੀ ਮੁਕਤਸਰ ਤੋਂ, ਗਿੱਦੜਬਾਹਾ ਤੋਂ ਲੋਕ ਉਹਨਾਂ ਲਈ ਪ੍ਰਚਾਰ ਕਰਨ ਆਏ। ਕਿਉਂ ਆਏ ਆ? ਕਿ ਲੋਕਾਂ ਨਾਲ ਪਿਆਰ ਕਰਦੇ ਆ ਔਰ ਲੋਕਾਂ ਨੂੰ ਮਿਲਦੇ ਪਿਆ ਕਿ ਸਾਡੇ ਗਿੱਦੜਬਾਹੇ 'ਚ ਆਹ ਕੀਤਾ। ਰਾਜਾ ਵੜਿੰਗ ਕਹਿੰਦੇ ਆ ਕਿ ਤੁਸੀਂ ਗਿੱਦੜਬਾਹਾ ਜਾ ਕੇ ਦੇਖੋ ਕਿ ਜੇ ਮੈਂ ਕੰਮ ਕੀਤੇ ਆ, ਲੋਕਾਂ ਨੂੰ ਚੱਲਿਆ ਤਾਂ ਮੈਨੂੰ ਵੋਟ ਪਾਓ। ਵੈਸੇ ਮੈਂ ਵੀ ਗੱਲ ਕਰਦਾ ਕਿ ਜੇ ਮੈਨੂੰ ਵਾਰਡ ਨੰਬਰ ਸੱਤ ਦੀ ਸੇਵਾ ਮੌਕਾ ਮਿਲਿਆ ਸੀ ਤੇ ਮੈਂ ਬੜੇ ਮਾਣ ਨਾਲ, ਚਲੋ ਠੀਕ ਆ, ਆਪਣੇ ਮੂੰਹ ਆਪਣੀ ਤਾਰੀਫ ਨਹੀਂ ਕਰਨੀ ਚਾਹੀਦੀ, ਪਰ ਮੈਂ ਇੱਕ ਮਾਣ ਆਪਣੇ ਪਰਿਵਾਰਾਂ ਨਾਲ ਕਰਦਾ ਵਾਂ ਕਿ ਮੈਂ ਆਪਣੇ ਪਰਿਵਾਰਾਂ ਦੇ ਜੇ ਮੈਨੂੰ ਮੈਂ ਉਹਨਾਂ ਨਾਲ ਖੜ੍ਹਾ ਵਾਂ ਤੇ ਅੱਜ ਮੇਰੇ ਨਾਲ ਚਟਾਨ ਵਾਂਗੂ ਖੜ੍ਹੇ ਵੀ ਨੇ। ਤੇ ਇਹ ਇਸ ਇਹ 'ਚ ਕੋਈ ਤਾਰੀਫ ਵਾਲੀ ਗੱਲ ਨਹੀਂ, ਇੱਕ ਮਾਣ ਹੁੰਦਾ ਵਾ ਕਿ ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ, ਭਰਾਵਾਂ ਦਾ ਸਾਥ ਮਿਲਦਾ ਵਾ ਤੇ ਕੰਮ ਕਰਨ ਨੂੰ ਆਪਣੇ ਆਪ ਦਿਲ ਕਰਦਾ। ਔਰ ਮੈਂ ਇੱਕ ਛੋਟੀ ਗੱਲ ਹੋਰ ਕਰਨੀ ਚਾਹੁੰਦਾ ਕਿ ਜੇ ਕਿਸੇ ਨੇ ਲੀਡਰੀ ਕਰਨੀ ਹੈ, ਸੇਵਾ ਕਰਨੀ ਹੈ ਤਾਂ ਦਿਲੋਂ ਕਰੇ, ਆਪਣਾ ਫੋਨ ਕਦੇ ਬੰਦ ਨਾ ਕਰੇ। ਠੀਕ ਆ, ਪ੍ਰੋਬਲਮਾਂ ਆਉਂਦੀਆਂ ਕਿਉਂਕਿ ਸਾਨੂੰ ਲੋਕਾਂ ਨੂੰ ਅੱਜ ਕੱਲ੍ਹ ਫੋਨ 'ਤੇ ਲੋਕ ਸਾਡੇ ਟੱਚ ਨੇ, ਉਹਦੀ ਗੱਲ ਸੁਣੋ। ਜੇ ਉਹਦੀ ਗੱਲ ਦਾ ਆਪਾਂ ਹੱਲ ਆਪਾਂ ਹੱਲ ਕਰੀਏ, ਆਪਾਂ ਉਹਨੂੰ ਕਦੇ ਵੀ ਮਗਰ ਲਾ ਕੇ ਉਹਨੂੰ ਇੱਧਰ ਉੱਧਰ ਨਾ ਘੁਮਾਈਏ, ਉਹਦੀ ਕੋਈ ਵੀ ਪ੍ਰੋਬਲਮ ਉਹਦੀ ਹੱਲ ਕਰੀਏ। ਜੇ ਆਪਾਂ ਹੱਲ ਕਰਾਂਗੇ, ਜੇ ਉਹਨਾਂ ਖੜਾਂਗੇ ਤਾਂ ਸਾਡੇ ਨਾਲ ਆਪਣੇ ਆਪ ਜੁੜਨਗੇ। ਸਾਡੇ ਲੀਡਰਾਂ ਦੀ ਨਾਕਾਮੀ ਕਰਕੇ ਸਾਡੀ ਪਾਰਟੀ ਕਮਜ਼ੋਰ ਹੋਈ ਆ। ਕਾਂਗਰਸ ਕੌਣ ਆ? ਕਾਂਗਰਸ ਅਸੀਂ ਆ, ਅਸੀਂ ਕਾਂਗਰਸ ਆ। ਮੈਨੂੰ ਖੁਸ਼ੀ ਆ ਕਿ ਅੱਜ ਇੱਡੀ ਵੱਡੀ ਰੈਲੀ ਸਾਡੇ ਮੇਰੇ ਵਾਰਡ 'ਚ ਹੋਈ ਆ। ਮੈਂ ਮੈਨੂੰ ਮੀਟਿੰਗਾਂ ਦੀ ਲੋੜ ਨਹੀਂ ਸੀ ਅੱਜ, ਮੈਂ ਅੱਗੇ ਮੀਟਿੰਗਾਂ ਬਹੁਤ ਕਰ ਚੁੱਕਾ, ਪਰ ਮੈਨੂੰ ਮੈਂ ਕਾਂਗਰਸ ਪਾਰਟੀ ਨੁਮਾਇੰਦਾ, ਮੈਨੂੰ ਖੁਸ਼ੀ ਸੀ ਕਿ ਮੈਂ ਇੱਕ ਵੱਡਾ ਇਕੱਠ ਕਰਕੇ ਆਪਣੇ ਜੋ ਮੇਰਾ ਲੀਡਰ ਇਲੈਕਸ਼ਨ ਲੜ ਰਿਹਾ ਉਹਨੂੰ ਵਿਸ਼ਵਾਸ ਦਿਵਾਵਾਂ ਕਿ ਸਾਰੇ ਪਰਿਵਾਰ ਤੁਹਾਨੂੰ ਆਸ਼ੀਰਵਾਦ ਦੇਣ ਪਹੁੰਚੇ, ਤੁਹਾਡੀ ਬਹੁਤ ਵੱਡੀ ਲੀਡ ਹੋਵੇਗੀ।
ਅੱਛਾ, ਕਿਵੇਂ ਦੇਖਦੇ ਆ ਹੁਣ ਵੜਿੰਗ ਸਾਹਿਬ ਆਏ ਨੇ, ਅ, ਸਾਰੇ ਹਲਕਿਆਂ ਦੇ ਵਿੱਚ ਘੁੰਮ ਰਹੇ ਨੇ, ਤੇ ਇਸ ਤਰ੍ਹਾਂ ਹੀ ਪਿਛਲੀ ਵਾਰ ਰਵਨੀਤ ਬਿੱਟੂ ਜੀ ਸੀਗੇ, ਜੋ ਸਭ ਤੋਂ ਜ਼ਿਆਦਾ ਮਿਹਨਤ ਤੁਸੀਂ ਆਪਣੇ ਵਾਰਡ 'ਚ ਕਰਕੇ ਉਹਨਾਂ ਨੂੰ ਡੋਰ ਟੂ ਡੋਰ ਕਰਾਇਆ, ਤੇ ਮਾਤਾ ਜੀ ਦੇ ਪੈਰੀ ਹੱਥ ਲਾ ਕੇ ਕਹਿੰਦੇ ਸੀ ਵੀ ਮੇਰੇ ਮਾਤਾ ਜੀ ਆ, ਮੈਂ ਕਿੱਥੇ ਜਾਊਂਗਾ।
ਬਿੱਟੂ ਜੀ ਦੀ ਆਪਣੀ ਕੀ ਮਜਬੂਰੀ ਸੀ ਉਹ ਬਿੱਟੂ ਹੀ ਜਾਣਦੇ ਆ, ਪਰ ਅਸੀਂ ਤਾਂ ਇੱਕੀ ਮਾਰਚ ਨੂੰ ਵੀ ਮੈਂ ਉਹਨਾਂ ਦੀ ਆਪਣੇ ਅਟਲ ਨਗਰ ਮੁਹੱਲੇ 'ਚ ਧਰਮਸ਼ਾਲਾ ਰੈਲੀ ਕਰਾਈ ਸੀ ਉਹਨਾਂ ਦੀ। ਤਿੰਨ ਸੌ ਤੋਂ ਵੱਧ ਪਲੱਸ ਸਾਡੇ ਸਾਡੇ ਬੂਥ ਦੇ ਮੈਂਬਰ, ਸਾਡੀ ਟੀਮ ਦੇ ਮੈਂਬਰ ਇਕੱਠੇ ਹੋਏ ਸੀ। ਉਹਨਾਂ ਨੇ ਹੱਥ ਖੜ੍ਹੇ ਕਰਕੇ ਕਿਹਾ ਸੀ ਕਿ ਅਸੀਂ ਬਿੱਟੂ ਜੀ ਤੁਹਾਡੇ ਨਾਲ ਇਲੈਕਸ਼ਨ ਲੜੋ। ਬਿੱਟੂ ਜੀ ਦੀ ਆਪਣੀ ਕੀ ਮਜਬੂਰੀ ਆ, ਕਿਉਂਕਿ ਦਸ ਸਾਲ ਬਿੱਟੂ ਜੀ ਐਮਪੀ ਰਹੇ ਨੇ। ਮੈਂ ਸੱਚ ਬੋਲਦਾ ਕਿ ਬਿੱਟੂ ਜੀ ਨੇ, ਚਲੋ ਮੈਂ ਬਲੋਕ ਪ੍ਰਧਾਨ ਵੀ ਰਿਹਾ, ਦੋ ਵਾਰ ਦੂਜੀ ਵਾਰ ਬਣਿਆ ਵਾਂ, ਪੰਜ ਸਾਲ ਕੌਂਸਲਰ ਰਿਹਾ ਇਲਾਕੇ ਦਾ, ਉਹ ਕਿਸੇ ਦਾ ਫੋਨ ਨਹੀਂ ਚੱਕਦੇ। ਇਹ ਸੱਚਾਈ ਹੈ ਜ਼ਿੰਦਗੀ ਦੀ, ਜ਼ਿੰਦਗੀ ਜ਼ਿੰਦਗੀ ਸੱਚਾਈ ਆ, ਸੱਚਾਈ ਨੂੰ ਕਦੇ ਭੁੱਲ ਭੱਜਣਾ ਚਾਹੀਦਾ।
ਸਾਡਾ ਵੀ ਨਹੀਂ ਚੱਕਿਆ ਸੀ ਦੋ ਵਾਰੀ।
ਕੋਈ ਤੁਹਾਨੂੰ ਕਹਦੇ ਮੋਨੂ ਖਿੰਡਾ ਕਿ ਫੋਨ ਨਹੀਂ ਚੱਕਿਆ, ਜੇ ਮੈਂ ਫੋਨ ਨਹੀਂ ਚੱਕੂੰਗਾ ਤਾਂ ਮੈਂ ਬੈਕ ਕਾਲ ਲਾਜ਼ਮੀ ਕਰਦਾ।
ਤੁਹਾਨੂੰ ਤਾਂ ਅੱਧੀ ਰਾਤ ਨੂੰ ਫੜ ਕੇ ਲੈ ਜਾਈਦਾ ਸੀ, ਕੰਮ ਕਰਾਉਣਾ ਹੋਵੇ।
ਮੈਂ ਕਿਹਾ ਮੈਂ ਬੈਕ ਕਾਲ ਮੈਂ ਬੈਕ ਕਾਲ ਕਰੂੰਗਾ, ਕਿਉਂਕਿ ਠੀਕ ਆ ਕਿ ਫੋਨ ਚਾਰਜ ਲੱਗਣ ਦਾ ਜਾਂ ਫੋਨ ਸਾਇਲੈਂਟ ਜੇਬ 'ਚ ਹੁੰਦਾ ਵਾ, ਪਰ ਮੈਂ ਦੇਖਦਾ ਕਿ ਜਿਹਨੇ ਮੇਰੇ ਭਰਾ ਨੇ ਫੋਨ ਕੀਤਾ, ਮੇਰੀ ਜ਼ਿੰਮੇਵਾਰੀ ਬਣਦੀ ਆ। ਯਾਰ ਵੋਟਾਂ ਲੈਣ ਲੱਗੇ ਸੀ ਹੱਥ ਜੋੜਦੇ ਆ, ਪੈਰ ਫੜਦੇ ਆ, ਤੇ ਇੱਕ ਇੱਕ ਆਮ ਇਨਸਾਨ ਨੂੰ ਅਸੀਂ ਲੀਡਰ ਬਣਾ ਦਿੰਦੇ ਆ। ਜੋ ਲੀਡਰ ਬਣ ਕੇ ਸਾਡੇ ਸਿਰ 'ਤੇ ਬਹਿ ਜਾਂਦਾ, ਮੈਂ ਇਸ ਲੀਡਰ ਨੂੰ ਲੀਡਰ ਨਹੀਂ ਕਹਿੰਦਾ। ਜੇ ਤੁਸੀਂ ਸੇਵਾ ਕਰਨੀ ਹੈ ਤਾਂ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਸੇਵਾ ਕਰੋ, ਕਿਉਂਕਿ ਆਪਾਂ ਕਹਿੰਦੇ ਹਾਂ ਕਿ ਸਾਡੇ ਇਹ ਮਾਮੇ ਨੇ, ਤਾਏ ਨੇ, ਫੁੱਫੜ ਨੇ, ਚਾਚੇ ਨੇ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਪਰਿਵਾਰ ਨੇ, ਸਾਡੇ ਲਈ ਦਿਨ ਰਾਤ ਮਿਹਨਤ ਕਰਦੇ ਨੇ, ਜਿਹੜੇ ਸਾਡੇ ਲਈ ਉੱਚੀ ਉੱਚੀ ਜੈਕਾਰੇ ਲਾਉਂਦੇ ਨੇ, ਕਾਂਗਰਸ ਪਾਰਟੀ ਜਿੰਦਾਬਾਦ, ਮੋਨੂ ਖਿੰਡਾ ਜਿੰਦਾਬਾਦ। ਜੇ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਾਂਗੇ ਤੇ ਸਾਡੇ ਨਾਲੋਂ ਵੱਡਾ ਪਾਪੀ ਕੀ ਹੋਊਗਾ, ਕੌਣ ਹੋਊਗਾ? ਆਪਾਂ ਸਾਰੇ ਜਾਣਦੇ ਹਾਂ ਕਿ ਧਰਮ ਕੀ ਸਿਖਾਉਂਦਾ। ਧਰਮ ਕਹਿੰਦਾ ਕਿ ਸਾਰੇ ਨਾਲ ਲੈ ਕੇ ਚੱਲੋ, ਹਮੇਸ਼ਾ ਜੁੜ ਕੇ ਰਹੋ, ਧਰਮ ਜੋੜਦਾ ਵਾ। ਜੇ ਅਸੀਂ ਗੁਰਦੁਆਰੇ ਮੰਦਰ ਜਾ ਕੇ ਵੀ ਅਸੀਂ ਲੋਕਾਂ ਨੂੰ ਧੋਖਾ ਕਰਾਂਗੇ, ਲੋਕਾਂ ਨੂੰ ਨਾਲ ਨਹੀਂ ਜੋੜਾਂਗੇ, ਉਹਨਾਂ ਕੋਲ ਵੋਟਾਂ ਲੈ ਕੇ ਉਹਨਾਂ ਨੂੰ ਧੱਕੇ ਮਾਰਾਂਗੇ, ਇਹ ਸਾਨੂੰ ਸਾਨੂੰ ਵੱਡਾ ਅਸੀਂ ਆਪਣੇ ਕਹਿੰਦੇ ਵੀ ਆਪਣੇ ਗੁਰੂ ਮਹਾਰਾਜ ਅੱਗੇ ਸੀਸ ਝੁਕਾਉਣ ਜੋਗੇ ਨਹੀਂ। ਅਸੀਂ ਜੇ ਆਪਣੇ ਗੁਰੂ ਮਹਾਰਾਜ ਸੀਸ ਝੁਕਾਉਂਦੇ ਹਾਂ ਤਾਂ ਸਾਨੂੰ ਹਮੇਸ਼ਾ ਸਾਰਿਆਂ ਨਾਲ ਜੋੜਨਾ ਪਊਗਾ, ਤਾਂ ਕਿ ਅਸੀਂ ਆਪਣੇ ਗੁਰੂ ਮਹਾਰਾਜ ਅੱਗੇ ਸੀਸ ਝੁਕਾਉਣ ਜੋਗੇ ਹੋਈਏ।
ਅੱਛਾ, ਲਾਸਟ ਸਵਾਲ ਆ ਮੋਨੂ ਜੀ, ਹੁਣ ਕਹਿਣ ਦਾ ਮਤਲਬ ਆਉਣ ਵਾਲੀਆਂ ਜਿਹੜੀਆਂ ਚੋਣਾਂ ਆ ਰਹੀਆਂ ਵਾ ਤੇ ਅਲੱਗ-ਅਲੱਗ ਪਾਰਟੀਆਂ ਆਪਣੇ ਵੱਲੋਂ ਕਈ ਵਾਰੀ ਵੋਟਰਾਂ ਨੂੰ ਲਾਲਚ ਦਿੰਦੀਆਂ ਵਾ ਵੀ ਅਲੱਗ-ਅਲੱਗ ਤਰ੍ਹਾਂ ਦੇ, ਤੁਸੀਂ ਕਿਵੇਂ ਦੇਖਦੇ ਹੋ ਤੇ ਵਾਰਡ ਵਾਸੀਆਂ ਨੂੰ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ, ਜਿਹੜੀ ਕਿਹੜੇ ਸਹੀ ਕੈਂਡੀਡੇਟ ਨੂੰ ਕਿਸ ਤਰ੍ਹਾਂ ਵੋਟ ਪਾਉਣੀ?
ਮੈਂ ਤਾਂ ਹਮੇਸ਼ਾ ਹੀ ਕਹਿੰਦਾ ਵਾਂ ਕਿ ਆਪਣੇ ਸਾਰੇ ਪਰਿਵਾਰ ਨੂੰ ਕਹਿੰਦਾ ਕਿ ਜਿਹੜੇ ਲੀਡਰ ਇੱਕ ਤਾਂ ਜ਼ਮੀਨ ਨਾਲ ਜੁੜੇ ਲੀਡਰ ਆ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਦੇ। ਇੱਕ ਲੀਡਰ ਜਿਹੜੇ ਉਹਨਾਂ ਦੀ ਕੋਈ ਜ- ਜ਼ਮੀਨ ਨਹੀਂ ਹੁੰਦੀ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੁੰਦੀ, ਉਹ ਪੈਸੇ ਦੇ ਆਧਾਰ 'ਤੇ ਪੈਸਾ ਵੰਡਦੇ ਨੇ, ਸਮਾਨ ਵੰਡਦੇ ਨੇ, ਦਾਰੂ ਵੰਡਦੇ ਨੇ, ਲੋਕਾਂ ਨੂੰ ਮਗਰ ਲਾਉਂਦੇ ਨੇ। ਆਪਾਂ ਦੋ ਦਿਨ ਉਹਨਾਂ ਕੋਲ ਪੈਸਾ ਲੈ ਲਾਂਗੇ, ਦੋ ਦਿਨ ਸਮਾਨ ਲੈ ਲਾਂਗੇ, ਦਾਰੂ ਲੈ ਲਾਂਗੇ, ਤੇ ਪੰਜ ਸਾਲ ਕਿੱਥੇ ਜਾਵਾਂਗੇ ਆਪਾਂ? ਕੋਈ ਵੀ ਲੀਡਰ ਅਗਰ ਦਾਰੂ ਜਾਂ ਪੈਸਾ ਦਿੰਦਾ, ਉਹ ਕਦੇ ਨਹੀਂ ਭੁੱਲਦਾ। ਉਹ ਹਮੇਸ਼ਾ ਜਾਣਦਾ ਮੇਰੀ ਜੇਬ 'ਚੋਂ ਇੰਨੇ ਪੈਸੇ ਨਿਕਲੇ ਨੇ ਤੇ ਮੈਂ ਇੰਨੇ ਪੈਸੇ ਇਹਨਾਂ ਨੂੰ ਦਾਰੂ ਭੇਜੀ ਹੈ, ਇਹਨਾਂ ਨੂੰ ਪੈਸੇ ਦਿੱਤੇ ਆ, ਉਹ ਹਮੇਸ਼ਾ ਦਿਲ 'ਚ ਰੱਖਦਾ ਵਾ। ਇਸ ਕਰਕੇ ਆਪਣੇ ਸਾਰੇ ਪਰਿਵਾਰ ਨੂੰ ਬੇਨਤੀ ਕਰੂੰਗਾ ਕਿ ਕਦੇ ਵੀ ਲਾਲਚ ਨਾ ਕਰੋ, ਵੋਟ ਦਾ ਅਧਿਕਾਰ ਸੋਚ ਸਮਝ ਕੇ ਕਰੋ। ਜੇ ਤੁਸੀਂ ਸੱਚੇ ਮਨ ਨਾਲ ਵੋਟ ਪਾਓਗੇ ਤੇ ਉਹ ਲੀਡਰ ਵੀ ਤੁਹਾਡੇ ਸੱਚੇ ਮਨ ਨਾਲ ਖੜੂਗਾ, ਜਿੰਨਾ ਸਾਡਾ ਲੋਕਤੰਤਰ ਮਜ਼ਬੂਤ ਹੋਊਗਾ, ਸਾਡਾ ਸੰਵਿਧਾਨ ਮਜ਼ਬੂਤ ਹੋਊਗਾ, ਜੋ ਅੱਜ ਮੋਦੀ ਸਰਕਾਰ ਸੰਵਿਧਾਨ ਨੂੰ ਤੋੜਨ ਨੂੰ ਫਿਰਦੀ ਆ। ਔਰ ਮੈਂ ਇੱਕ ਬੇਨਤੀ ਕਰੂੰਗਾ ਕਿ ਮੋਦੀ ਸਰਕਾਰ ਨੂੰ ਹਰਾ ਕੇ ਸੰਵਿਧਾਨ ਨੂੰ ਮਜ਼ਬੂਤ ਕਰੀਏ, ਕਿਉਂਕਿ ਅਗਰ ਮੋਦੀ ਸਰਕਾਰ ਦੁਬਾਰਾ ਆ ਗਈ ਤਾਂ ਉਹਨਾਂ ਲੋਕਤੰਤਰ ਖਤ- ਸੰਵਿਧਾਨ ਨੂੰ ਖਤਮ ਕਰਕੇ ਆਉਣ ਵਾਲੇ ਟਾਈਮ 'ਚ ਇਲੈਕਸ਼ਨ ਨਹੀਂ ਹੋਣੀ। ਆਪਾਂ ਸਾਰੇ ਜਾਣਦੇ ਹਾਂ, ਦੇਖੋ ਤੁਹਾਡੇ ਸਾਹਮਣੇ ਗੁਜਰਾਤ ਵਿੱਚ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਡਰਾ ਕੇ ਬਿਠਾ ਦਿੱਤਾ, ਡਰਾ ਕੇ ਦ- ਦਬਕਾ ਦਬਕਾ ਕੇ ਬਿਠਾ ਦਿੱਤਾ ਔਰ ਬਿਨਾਂ ਇਲੈਕਸ਼ਨ ਜਿੱਤ ਗਏ ਨੇ। ਇਹ ਹਿਟ- ਹਿਟਲਰ ਨੀਤੀ ਅਪਣਾ ਰਹੇ ਮੋਦੀ ਜੀ। ਆਪਾਂ ਸਾਰੇ ਜਾਣਦੇ ਮੋਦੀ ਕੰਮ ਕੀਤੇ ਕੀ ਨੇ, ਪਰ ਮੈਂ ਜ਼ਿਆਦਾ ਲੰਬਾ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਕਹੂੰਗਾ ਕਿ ਕਿ ਮੇਰੇ ਪਰਿਵਾਰ ਸੋਚ ਸਮਝ ਕੇ ਵੋਟ ਕਰਨ ਤਾਂ ਕਿ ਪੰਜ ਸਾਲ ਪਛਤਾਉਣਾ ਨਾ ਪਵੇ। ਢਾਈ ਸਾਲ ਪਹਿਲਾਂ ਪਛਤਾਏ ਸੀ, ਪਰ ਹੁਣ ਤੁਹਾਡੇ ਕੋਲ ਬਹੁਤ ਵਧੀਆ ਮੌਕਾ ਵਾ ਕਿ ਰਾਜਾ ਵੜਿੰਗ ਵਰਗਾ ਬੰਦਾ ਨਹੀਂ ਮਿਲਣਾ, ਰਾਹੁਲ ਗਾਂਧੀ ਵਰਗਾ ਆਪਣਾ ਪ੍ਰ- ਪ੍ਰਧਾਨ ਮੰਤਰੀ ਨਹੀਂ ਮਿਲਣਾ, ਕਿਉਂਕਿ ਬੜੇ ਸੁਲਝੇ ਨੇ, ਸਮਝਦਾਰ ਨੇ। ਚਾਰ ਹਜ਼ਾਰ ਕਿਲੋਮੀਟਰ ਉਹਨੇ ਪੈਦਲ ਯਾਤਰਾ ਕੀਤੀ ਹੈ। ਕੋਈ ਵੀ ਇਨਸਾਨ ਮੈਨੂੰ ਦੱਸੋ ਕਿਹੜਾ ਲੀਡਰ ਪੈਦਲ ਤੁਰ ਕੇ ਗਿਆ ਵਾ? ਉਹ ਸਿਰਫ ਆਪਣੀ ਕਾਂਗਰਸ ਪਾਰਟੀ ਮਜ਼ਬੂਤ ਕਰ ਲਈ। ਔਰ ਮੈਂ ਕਾਂ- ਰਾਹੁਲ ਗਾਂਧੀ ਨੂੰ ਸਲਾਮ ਕਰਦਾ ਔਰ ਕਾਂਗਰਸ ਪਾਰਟੀ ਨੂੰ ਸਲਾਮ ਕਰਦਾ।
ਸਾਡੇ ਨਾਲ ਹੋਰ ਵੀ ਜਿਹੜੇ ਵਾਰਡ ਦੇ ਵਿੱਚੋਂ ਸੇਵਾਦਾਰ ਇੱਥੇ ਪਹੁੰਚੇ ਨੇ, ਬੜੇ ਲੰਮੇ ਸਮੇਂ ਤੋਂ ਦਿਨ ਰਾਤ ਸੇਵਾ ਪਾਰਟੀ ਲਈ ਨਿਭਾਉਂਦੇ ਆ, ਗੱਲਬਾਤ ਕਰ ਲਈ, ਕੀ ਕਹਿਣਾ ਚਾਹੁੰਦੇ ਆ?
ਜੈ ਹਿੰਦ, ਜੈ ਭਾਰਤ, ਜੈ ਕਾਂਗਰਸ।
ਹਾਂਜੀ ਸਰ।
ਸਭ ਤੋਂ ਪਹਿਲਾਂ ਜੀ ਲੁਧਿਆਣਾ ਟੌਪ ਲਾਈਨ ਦਾ ਮੈਂ ਧੰਨਵਾਦ ਕਰਦਾ ਵਿਜੇ ਜੀ, ਕਿਉਂਕਿ ਤੁਸੀਂ ਲੋਕਾਂ ਨੂੰ ਪਾਰਟੀ ਦੀਆਂ ਨੀਤੀਆਂ ਬਾਰੇ ਜਾਣੂ ਕਰਵਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਜੀ, ਜੋ ਕਾਂਗਰਸ ਪਾਰਟੀ ਹੈਗੀ ਹੈ, ਇੱਕ ਇਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਰ ਇੱਕ ਧਰਮ ਅਤੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ ਅਤੇ ਹਰ ਇੱਕ ਜਾਤ ਬਰਾਦਰੀ ਤੇ ਹਰ ਇੱਕ ਇਨਸਾਨ ਦੀ ਕਦਰ ਕਰਦੀ ਹੈਗੀ ਹੈ। ਸੋ ਜਿਹੜੇ ਸਾਡੇ ਕੈਂਡੀਡੇਟ ਐਮਪੀ ਦੇ ਰੂਪ ਵਿੱਚ ਸਾਨੂੰ ਭੇਜੇ ਰਾਜਾ ਵੜਿੰਗ ਜੀ, ਮੈਂ ਤਾਂ ਇੱਕ ਇਹੀ ਕਹਾਂਗਾ ਜੀ ਕਿ ਉਹਨਾਂ ਦੇ ਵਿਚਾਰ ਤੁਸੀਂ ਵੀ ਸੁਣ ਰਹੇ ਹੋ, ਸਾਰੇ ਆਪਣੇ ਦੋਸਤ ਸਾਰੇ ਸੁਣ ਰਹੇ ਨੇ। ਉਹ ਤਾਂ ਇੱਕ ਕੋਹੇਨੂਰ ਹੀਰੇ ਵਾਂਗੂ ਹੈ ਜੀ, ਉਹ ਇੱਕ ਕੋਹੇਨੂਰ ਹੀਰੇ ਵਾਂਗੂ ਹੈ, ਕਿਉਂਕਿ ਤੁਸੀਂ ਦੇਖਦੇ ਹੋ ਗਿੱਦੜਬਾਹਾ ਤੋਂ ਤਿੰਨ ਵਾਰੀ ਉਹ ਐਮ ਐਲ ਏ ਜਿੱਤ ਚੁੱਕੇ ਨੇ, ਜਦ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਝਾੜੂ ਦੀ ਹਵਾ ਸੀਗੀ, ਸਾਰੇ ਕੈਂਡੀਡੇਟ ਹਾਰ ਗਏ, ਪਰ ਅਕਸਰ ਕੁਛ ਤਾਂ ਰਾਜਾ ਵੜਿੰਗ ਜੀ ਦੇ ਵਿੱਚ ਹੈ ਜੋ ਉਹ ਇੱਕ ਹੀ ਜੇਤੂ ਇਨਸਾਨ ਰਹੇ। ਤੇ ਹੁਣ ਵੀ ਉਹਨਾਂ ਦੀ ਪੂਰੀ ਫੈਮਿਲੀ ਪ੍ਰਚਾਰ ਕਰ ਰਹੀ ਹੈ। ਉਹਨਾਂ ਦੀ ਮੈਡਮ ਅਮਰਤਾ ਵੜਿੰਗ ਜੀ, ਉਹਨਾਂ ਦੀ ਬੇਟੀ ਏਕਮ ਜੀ, ਉਹ ਦਿਨ ਰਾਤ ਇੱਕ ਕੀਤਾ ਹੋਇਆ ਉਹਨਾਂ ਨੇ। ਬਾਕੀ ਜਿਹੜਾ ਇਨਸਾਨ ਭਾਵਨਾ ਦੀ ਕਦਰ ਕਰਦਾ, ਜਦੋਂ ਉਹ ਤੁਸੀਂ ਵੀ ਦੇਖਿਆ ਹੀ ਹੈ ਸਟੇਜ 'ਤੇ ਗੱਲ ਕਰਦੇ ਨੇ, ਜਿਹੜਾ ਇਨਸਾਨ ਦਿਲੋਂ ਟੱਚ ਕਰਨ ਦੀ ਕੋਸ਼ਿਸ਼ ਕਰਦਾ ਉਹ ਕਦੇ ਕਿਸੇ ਨਾਲ ਧੋਖਾ ਨਹੀਂ ਕਰਦਾ। ਉਹ ਵੱਡੇ ਮਾਰਜਨ ਦੇ ਨਾਲ ਜਿੱਤਣਗੇ ਅਤੇ ਸਾਡੇ ਲੁਧਿਆਣੇ ਦਾ ਵਿਕਾਸ ਕਰਨਗੇ। ਧੰਨਵਾਦ ਜੀ।
ਮੋਨੂ ਜੀ ਦੇ ਵਾਰਡ ਦੇ ਵਿੱਚ ਅੱਜ ਪ੍ਰੋਗਰਾਮ ਹੋਇਆ, ਮਹਿਲਾਵਾਂ ਵੀ ਭਾਰੀ, ਬਜ਼ੁਰਗ ਵੀ, ਨੌਜਵਾਨ, ਪਿੱਛੇ ਤੱਕ ਲੰਮਾ ਰਸ਼ ਦੇਖਿਆ ਦੇਖਣ ਨੂੰ ਮਿਲਿਆ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਸਾਰੇ ਭੀੜ ਕੋਈ ਖਰੀਦੀ ਹੋਈ ਨਹੀਂ ਸੀਗੀ। ਇਹ ਭੀੜ ਉਹ ਸੀਗੀ ਜਿਹੜੀ ਸਾਡੇ ਹਾਰਟ ਦੇ ਨਾਲ ਟੱਚ ਹੈ, ਮੋਨੂ ਜੀ ਦੇ ਨਾਲ ਟੱਚ ਹੈ। ਮੋਨੂ ਜੀ ਇੱਕ ਇਹੋ ਜਿਹੇ ਇਨਸਾਨ ਨੇ, ਵਾਰਡ ਨੰਬਰ ਸੱਤ ਦੇ ਕੌਂਸਲਰ ਨੇ, ਬਲਾਕ ਪ੍ਰਧਾਨ ਨੇ, ਉਹ ਜ਼ਮੀਨੀ ਲੈਵਲ ਤੋਂ ਉੱਠੇ ਹੋਏ ਨੇ। ਬਾਨਵੇਂ ਤੋਂ ਅਸੀਂ ਇਕੱਠੇ ਚੱਲ ਰਹੇ ਹਾਂ। ਬਾਨਵੇਂ ਤੋਂ ਮੋਨੂ ਨੇ ਹਲੇ ਦਸਵੀਂ ਕੀਤੀ ਨਹੀਂ ਸੀ ਜਦੋਂ ਤੋਂ ਉਹਨਾਂ ਨੂੰ ਸ਼ੌਂਕ ਸੀਗਾ ਵੀ ਅਸੀਂ ਸੇਵਾ ਕਰਨੀ ਹੈ, ਉਦੋਂ ਤੋਂ ਹੀ ਉਹ ਲੱਗੇ ਹੋਏ ਨੇ ਤੇ।